ਜਿਹੜੀ ਮਾੜੀ ਰੇੜੀ ਹੋਊਗੀ ਹੁਣ ਤਾਂ ਟੁੱਟ ਜੂ ਜੀ ਇਹ।
ਹਾਂ, ਕੀ ਆ ਨਾ, ਕਿੰਨਾ ਵਜਨ ਚੱਕ ਲੂ ਹਰਪ੍ਰੀਤ ਆਏ?
ਨਾਲੇ ਪ੍ਰੈਸ਼ਰ ਬ੍ਰੇਕ ਆ ਇਹਦੇ। ਹਾਂ ਜੀ, ਇਹ ਹਿੱਸਾ ਹੈਵੀ ਆ ਜੀ ਇਹ। ਇਹ 20 ਕੁਇੰਟਲ ਜੀ। ਟਰੈਕਟਰ ਗੁੱਡੀ ਵਾਲੇ ਟਾਇਰ ਪਾਤੇ।
ਠੀਕ ਹੈ।
ਠੀਕ ਆ, ਬੈਕ ਗੇਅਰ ਲਾਤਾ, ਪਿੱਛੇ ਵੀ ਚੱਲਦਾ ਮੂਰੇ ਵੀ, ਓਨੇ ਗੇਅਰ ਪਿੱਛੇ ਆ, ਓਨੇ ਗੇਅਰ ਹੀ ਮੂਰੇ ਆ, ਓਨੇ ਪਿੱਛੇ ਆ, ਓਨੇ ਮੂਰੇ, ਹਾਈ ਲੋ।
ਉਹਨੇ ਪਿੱਛੇ ਆ, ਉਹਨੇ ਮੂਹਰੇ ਆ, ਉਹਨੇ।
ਜੇ ਕੋਈ ਬੰਦਾ ਐ ਕਹਦੇ ਵੀ ਦੇਸੀ ਆ ਚਾਦਰ, ਆਪਾਂ ਨੂੰ ਦੁੱਗਣੇ ਪੈਸੇ ਦੇ ਕੇ ਵਾਪਸ ਮੋੜਾਂਗੇ।
ਹਾਂ,
ਆਪਾਂ ਇਹ ਇੰਚੀ ਵਾਲਾ ਪਾਉਣੇ ਆ ਬਈ, ਕੱਲ ਨੂੰ ਬੰਦਾ ਗਾਲਾਂ ਨਾ ਕੱਢੇ।
ਠੀਕ ਹੈ। 2.5 ਕੁਆਂਟਲ ਕੱਲੀ ਇਹਦਾ।
ਕੱਲੀ ਰੇੜੀ ਦਾ 14 ਕੇ ਚਾਦਰ ਆ ਪ੍ਰੋਪਰ, ਜੇ ਕੋਈ ਸਾਬਤ ਕਰਦੇ ਤਾਂ ਫ੍ਰੀ ਰੇੜੀ।
ਹਾਂ, ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਹੰਡਿਆਏ ਦੇ ਵਿੱਚ ਖੜੇ ਆ ਬਾਈ ਹਰਪ੍ਰੀਤ ਕੋਲੇ, ਰੇੜੀਆਂ ਦਾ ਬਾਈ ਦਾ ਕੰਮ ਹੈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ ਹਰਪ੍ਰੀਤ?
ਪੂਰੇ ਵਧੀਆ ਜੀ, ਪੂਰੇ ਵਧੀਆ।
ਚੜ੍ਹਦੀ ਕਲਾ।
ਮੈਂ ਕਿਹਾ ਪੂਰੇ ਜੀ ਪੂਰੀ।
ਅੱਜ ਕਿਹੜੀ ਵੈਰਾਈਟੀ ਤਿਆਰ ਕਰਤੀ ਨਵੀਂ?
ਆਪਾਂ ਬੈਕ ਗੇਅਰ ਵਾਲੀ ਕਰਤੀ ਜੀ।
ਬੈਕ ਗੇਅਰ ਵਾਲੀ।
ਹਾਂਜੀ ਹਾਂਜੀ। ਇਹਦੇ ਵਿੱਚ ਮਤਲਬ ਵੀ ਜਿਵੇਂ ਚੱਲਦੀਆਂ ਚਾਈਨਾ ਚ ਰੇੜੀਆਂ ਵੀ ਟੇਢੀ ਵਿੰਗੀ ਵੀ ਪਲਟਦੀ ਨਹੀਂ, ਉਹ ਚੀਜ਼ ਬਣਾਈ ਆਪਾਂ।
ਹਾਂ ਹਾਂ, ਠੀਕ ਹੈ ਠੀਕ ਹੈ।
ਟਰੈਕਟਰ ਗੁੱਡੀ ਵਾਲੇ ਟਾਇਰ ਪਾਤੇ। ਠੀਕ ਆ, ਬੈਕ ਗੇਅਰ ਲਾਤਾ, ਕ੍ਰਾਸ ਵਾਲੀ ਰੇੜੀ ਬਣਾਤੀ।
ਬੈਕ ਗੇਅਰ ਲਾਤਾ, ਗੇਅਰ ਦਿਖਾ ਕੇ ਫਿਰ ਕਿੱਥੇ ਲੱਗਿਆ।
ਕ੍ਰਾਸ ਵਾਲੀ ਆਹ ਦੇਖੋ ਗੇਅਰ, ਕ੍ਰਾਸ ਵਾਲੀ ਥੱਲੇ ਕ੍ਰਾਸ ਆ ਦੇ।
ਕ੍ਰਾਸ ਵਾਲੀ ਆ ਗਈ, ਥੱਲੇ ਕ੍ਰਾਸ ਹੈ।
ਹਾਂ
ਠੀਕ ਹੈ। ਤੇ ਰੇੜੀ ਮਿੱਤਰੋ ਦੇਖ ਸਕਦੇ ਹੋ, ਆਹ ਬੈਕ ਗੇਅਰ ਹੈ।
ਹਾਂ, ਬੈਕ ਗੇਅਰ ਆ ਜੀ ਇਹ। ਇਹ ਨਾਲੇ ਪਿੱਛੇ ਵੀ ਚੱਲਦਾ ਮੂਰੇ ਵੀ, ਓਨੇ ਗੇਅਰ ਪਿੱਛੇ ਆ, ਓਨੇ ਗੇਅਰ ਹੀ ਮੂਰੇ ਆ, ਓਨੇ ਪਿੱਛੇ ਆ, ਓਨੇ ਮੂਰੇ, ਹਾਈ ਲੋ ਸਾਰਾ ਕੁਝ ਚੱਲਦਾ, ਸਾਰਾ ਸਾਰਾ ਸਾਰੀ ਸਾਰੀ।
ਠੀਕ ਹੈ। ਉਹਨੇ ਪਿੱਛੇ ਆ, ਉਹਨੇ ਮੂਹਰੇ ਹੈ, ਉਹਨੇ। ਹਾਂ, ਹਾਈ ਲੋ ਸਾਰਾ ਚੱਲਦਾ। ਇਹ ਤਾਂ ਤੂੰ ਟਰੈਕਟਰਾਂ ਵਾਲੇ ਸਿਸਟਮ ਬਣਾਤਾ ਪੂਰਾ।
ਹਾਂ ਜੀ ਹਾਂ। ਜਿਹੜੀ ਆਪਣੀ ਚਾਦਰ ਆ ਨਾ ਜੀ, ਚਾਦਰ 10 ਗੇਅਰ ਦੀ ਆ ਜੀ ਇਹ।
ਤੇ ਇਧਰੋਂ ਹਾਂ 10 ਗੇਅਰ ਦੀ। ਠੀਕ ਹੈ ਠੀਕ ਹੈ।
ਕੋਈ ਬੰਦਾ ਲਾਉਂਦਾ ਨਹੀਂ ਰੇੜੀ ਵਾਲਾ, ਆਪਾਂ ਲਾਉਣੇ ਆ।
ਕਿਹੜੀ ਕੰਪਨੀ ਦੀ ਹੈ?
ਇਹ ਟਾਟਾ ਦੀ ਆ ਜੀ, ਰੀਜਨਲ ਰੀਜਨਲ।
ਟਾਟਾ ਦੀ ਹੈ, ਰੇ ਨਾਲ।
ਜੇ ਕੋਈ ਬੰਦਾ ਐ ਕਹਦੇ ਵੀ ਦੇਸੀ ਆ ਚਾਦਰ, ਆਪਾਂ ਨੂੰ ਦੁੱਗਣੇ ਪੈਸੇ ਦੇ ਕੇ ਵਾਪਸ ਮੋੜਾਂਗੇ।
ਹਾਂ, ਅੱਛਾ ਜੀ, ਠੀਕ ਹੈ।
ਹਾਂ ਜੀ, 10 ਗੇਜ ਦੀ ਚਾਦਰ ਆ ਜੀ।
ਇੱਧਰ ਟਾਇਰ ਵੀ ਦਿਖਾ ਦੇ ਮਿੱਤਰਾ ਦੂਜੇ।
ਹਾਂਜੀ, ਜਿਹੜੇ ਇਹ ਰਿੰਬ ਆ, ਇਹ ਉਹਦੇ ਛੋਟੇ ਹਾਥੀ ਦੇ ਹੈਵੀ ਰਿੰਬ ਹੁੰਦੇ ਆ, ਉਹ ਪਾਏ ਹੋਏ ਆ ਜੀ ਇਹ ਚ।
ਹਾਂਜੀ, ਠੀਕ ਹੈ। ਰਿੰਬ ਵੀ ਪਾਤੇ।
ਹਾਂਜੀ, ਰਿੰਬ ਵੀ ਹੈਵੀ ਆ ਜੀ।
ਠੀਕ ਹੈ। ਤੇ ਗੱਡੀ ਵੀ ਪੂਰੀ ਸੋਹਣੀ ਬਣਾਤੀ ਹੈ ਨਾ, ਇਹ ਹਿੱਸਾ ਵੀ ਛੋਟੇ ਹਾਥੀ ਵਾਲਾ ਲਾਤਾ।
ਹਾਂਜੀ ਹਾਂਜੀ, ਹਿੱਸਾ ਵੀ ਛੋਟੇ ਹਾਥੀ ਵਾਲਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਸ਼ੋਰੂਮ ਪ੍ਰਾਈਸ ਰੇਟ ਕੀ ਰਹੂਗਾ ਬਿਨ ਮੋਟਰਸਾਈਕਲ ਤੋਂ?
ਇਹ ਬਿਨਾ ਮੋਟਰਸਾਈਕਲ ਤੋਂ ਆਪਣੀ ਇਹ 45,000 ਰੁਪਏ ਦੀ ਦੇ ਦਾਂਗੇ ਜੀ।
45 ਦੀ। ਤੇ ਜੇ ਤੂੰ ਮੋਟਰਸਾਈਕਲ ਲਾਉਣਾ ਇਹਦੇ ਨਾਲ ਦਾ ਡਿਸਕਵਰ
ਹਾਂਜੀ ਹਾਂਜੀ ਹਾਂਜੀ। ਫੇਰ ਆਪਣੀ 65-70,000 ਦੀ ਬਣ ਜਾਂਦੀ ਹੈ ਜੀ।
65-70 ਹਜ਼ਾਰ ਦੀ ਵਿਦ ਗੇਅਰ ਲੱਗ ਕੇ।
ਹਾਂ ਹਾਂ ਜੀ ਹਾਂ, ਵਿਦ ਗੇਅਰ ਲੱਗ ਕੇ ਜੀ। ਇਹਦੇ ਵਿੱਚ ਚੈਨ ਵਾਲੀ ਵੀ ਬਣ ਜਾਂਦੀ ਆ, ਉਹਦਾ 10,000 ਰੁਪਏ ਘੱਟ ਆ ਜੀ।
ਠੀਕ ਹੈ।
ਹਾਂਜੀ ਹਾਂਜੀ,
ਵਿੱਚ ਗੇਅਰ ਲੱਗ ਕੇ ਮਿੱਤਰੋ ਕਿੰਨੇ ਦੀ ਆਖਿਆ?
45,000 ਦੀ ਜੀ ਬਿਨਾ ਮੋਟਰਸਾਈਕਲ ਤੋਂ।
ਬਿਨਾਂ ਮੋਟਰਸਾਈਕਲ ਤੋਂ।
45,000 ਦੀ, ਮੋਟਰਸਾਈਕਲ ਨਾਲ ਲੈਣਾਗਾ ਤਾਂ 65,000 ਰੁਪਏ ਦੀ।
ਹਾਂਜੀ, ਤਾਂ 65,000 ਦੀ ਮਿੱਤਰੋ।
ਆਹ ਦੇਖੋ, ਆਪਾਂ ਗਾਹਕਾਂ ਨੂੰ ਆਹ ਦੂਜੀਆਂ ਰੇਹੜੀਆਂ ਦਿੱਤੀਆਂ, ਬੋਰਡ ਵਾਲੀ ਆ ਜੀ ਇਹ।
ਆਹ ਗਾਹਕਾਂ ਨੂੰ ਤਿਆਰ ਕੀਤੀ ਹੈ। ਤੇ ਇਹਨਾਂ ਤੋਂ ਵੀ ਪੁੱਛਦੇ ਆਂ ਵੀ ਕਿਵੇਂ ਲੱਗਿਆ ਤੁਹਾਨੂੰ ਕੰਮ ਹਰਪ੍ਰੀਤ ਦਾ। ਕਿਵੇਂ ਲੱਗਿਆ ਬਾਈ ਹਰਪ੍ਰੀਤ ਦਾ ਕੰਮ?
ਪੂਰਾ ਟੌਪ ਦਾ ਕੰਮ ਆ, ਓਕੇ ਆ ਜੀ।
ਪੂਰਾ ਓਕੇ ਆ ਤੇਰਾ?
ਸਿਰਾ।
ਤੇ ਕਿੰਨੇ ਕੁ ਦਿਨਾਂ ਚ ਤਿਆਰ ਹੋ ਗਈ ਰੇੜੀ?
7 ਦਿਨਾਂ 'ਚ।
7 ਦਿਨਾਂ ਦੇ ਵਿੱਚ। 7 ਦਿਨਾਂ ਦੇ ਵਿੱਚ ਮਿੱਤਰੋ ਰੇੜੀ ਤਿਆਰ ਹੋ ਗਈ। ਇਹ ਕਿੰਨੇ ਦੀ ਹਰਪ੍ਰੀਤ ਤਿਆਰ ਕੀਤੀ ਹੈ?
ਇਹ ਆਪਣੀ 22,500 ਰੁਪਏ ਦੀ ਦੇ ਦਾਂਗੇ ਜੀ।
22,500 ਦੀ।
ਵਾਟਰਪ੍ਰੂਫ ਬੋਰਡ ਲੱਗਾ ਹੋਇਆ ਵਿੱਚ। ਪਤਾ ਕੀ ਕਰਦੇ ਆ, ਜਿਹੜਾ ਆਹ ਬੋਰਡ ਆ ਇਹ ਪਤਲਾ ਪਾ ਦਿੰਦੇ ਆ, ਮਤਲਬ ਵੀ ਅੱਧੀ ਇੰਚੀ ਵਾਲਾ ਪਾ ਦਿੰਦੇ ਆ।
ਹਾਂਜੀ, ਹਾਂ, ਠੀਕ ਹੈ ਠੀਕ ਠੀਕ ਹੈ।
ਆਪਾਂ ਇਹ ਇੰਚੀ ਵਾਲਾ ਪਾਉਣੇ ਆ ਬਈ ਕੱਲ ਨੂੰ ਬੰਦਾ ਗਾਲਾਂ ਨਾ ਕੱਢੇ।
ਠੀਕ ਹੈ।
ਹਾਂ, ਜਦੋਂ ਰੇੜੀ ਮਹੀਨਾ ਕੁ ਚੱਲਦੀ ਆ ਨਾ ਜੀ, ਉਦੋਂ ਪਤਾ ਲੱਗਦਾ ਵੀ ਕਿਹਦੀ ਰੇੜੀ ਕਾਮਯਾਬ ਆ ਤੇ ਕਿਹੜੀ ਰੇੜੀ ਫੇਲ ਆ।
ਠੀਕ ਹੈ।
ਹਾਂ, ਉਦੋਂ ਪਤਾ ਲੱਗਦਾ ਜਦੋਂ ਮਹੀਨਾ ਕੁ ਚੱਲਦੀ ਆ।
ਮਹੀਨਾ ਕੁ ਚੱਲਦੀ ਹੈ।
ਹਾਂ, ਫੇਰ ਪਤਾ ਲੱਗਦਾ।
ਇਹਦਾ ਜਿਹੜਾ ਪ੍ਰਾਈਸ ਹੈ ਉਹ ਬਿਨ ਮੋਟਰਸਾਈਕਲ ਤੋਂ ਹੈ?
ਬਿਨਾ ਮੋਟਰਸਾਈਕਲ ਤੋਂ 22,500 ਦੀ ਇਹ ਲੱਕੜ।
22,500 ਦੀ।
ਹਾਂ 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 ਜੀ ਹਾਂ।
ਠੀਕ ਹੈ। ਤੇ ਢੋਲ ਬਾਕਸ ਵੀ ਦੇਤੇ ਇਹ ਚ ਹਨਾ, ਲੋਹੇ ਵਾਲੀ ਵੀ ਇੰਨੇ ਦੀ ਹੈ।
ਹਾਂ, ਵਿਦ ਲੋਹੇ ਵਾਲੀ ਵੀ ਇੰਨੇ ਦੀ ਹੈ ਜੀ। ਹਾਂ, ਦਿਖਾ ਦਿੰਨੇ ਆ, ਆਜੋ ਤੁਹਾਨੂੰ ਸਾਰਾ।
ਠੀਕ ਹੈ, ਆਜੋ ਦਿਖਾ ਦਈਏ ਬਾਈ, ਤਿਆਰ ਵੀ ਕਰ ਰਿਹਾ ਬਾਈ।
ਆਹ ਦੇਖੋ,
ਆਹ ਦੇਖੋ, ਆਹ ਤਿਆਰ ਕਰੀ ਜਾਂਦੇ ਆ ਜੀ। ਤੇ ਇਹ ਕਾਹਦੀ ਲੋਹੇ ਵਾਲੀ ਤਿਆਰ ਕਰਦੇ ਹੋ?
ਇਹ ਲੋਹੇ ਵਾਲੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਹੁਣ ਇਹਦਾ ਪ੍ਰਾਈਸ ਰੇਟ ਕੀ ਹੈ ਲੋਹੇ ਵਾਲੀ ਦਾ?
ਇਹ ਲੋਹੇ ਵਾਲੀ ਦਾ ਵੀ 22,500 ਰੁਪਏ ਜੀ।
22,500 ਰੁਪਿਆ।
ਹਾਂ, ਇਹਦੇ ਵਿੱਚ ਚਾਦਰ ਦਾ ਅਲੱਗ-ਅਲੱਗ ਫਰਕ ਆ ਜੀ। ਜਿਵੇਂ ਅਗਲਾ ਚਾਦਰ ਹੈਵੀ ਲਗਾਊਗਾ, ਉਵੇਂ ਆਪਾਂ ਰੇਟ ਵਧਾਉਣੇ ਆ।
ਠੀਕ ਹਾਂਜੀ, ਠੀਕ ਹੈ,
ਐ ਨਹੀਂ ਆਪਾਂ ਕਿਸੇ ਦਾ ਗਲ ਘੁੱਟਦੇ ਆ ਵੀ 14 ਗੇਜ ਕਹਿ ਦਿੰਦੇ ਆ, 16 ਲਾ ਦਿੰਦੇ ਆ, ਉਹ ਕੋਈ ਕੰਮ ਨਹੀਂ।
ਠੀਕ ਹੈ, ਠੀਕ ਹੈ,
ਜੇ ਅਗਲਾ ਚਾਦਰ ਆਪਣੀ ਸਾਬਤ ਕਰਦੇ ਵੀ ਪਤਲੀ ਆ, ਠੀਕ ਆ ਜੀ, ਤਾਂ ਆਪਾਂ ਦੁੱਗਣੇ ਪੈਸੇ ਦੇ ਕੇ ਵਾਪਸ ਮੋੜਾਂਗੇ ਉਹਨਾਂ ਨੂੰ।
ਠੀਕ ਹੈ ਜੀ। ਦੁੱਗਣੇ ਪੈਸੇ ਦੇ ਕੇ ਵਾਪਸ ਮੋੜੋਗੇ।
ਹਾਂ ਜੀ ਹਾਂ। ਆਹ ਬੋਰਡ ਵਾਲੀ ਆ ਗਈ, ਆਹ ਸਪੋਰਟਾਂ ਦੇਖੋ ਲੱਗੀਆਂ ਥੱਲੇ, ਆਹ ਸਪੋਰਟਾਂ ਦੇਖੋ ਲੱਗੀਆਂ।
ਆਹ ਸਪੋਰਟਾਂ ਦੇਖ ਸਕਦੇ ਹੋ ਬਈ, ਜਿਹੜੀ ਆਹ ਚਾਦਰ ਲੱਗਦੀ ਆ, ਆਹ ਸਪੋਰਟਾਂ ਲੱਗੀਆਂ ਹੋਈਆਂ ਨੇ
ਹਾਂ, ਇੰਨੀਆਂ ਸਪੋਰਟਾਂ ਕੋਈ ਲਾਉਂਦਾ ਨਹੀਂ। ਇੱਕ ਹੋਰ ਦਿਖਾਉਣੇ ਲੱਕੜ ਵਾਲੀ ਦੀਆਂ, ਆਹ ਲੋਹੇ ਵਾਲੀ ਦੀਆਂ।
ਲੱਕੜ ਵਾਲੀ ਦੀਆਂ।
ਆਹ ਦੇਖੋ, ਆਹ ਲੋਹੇ ਵਾਲੀ ਜੀ, ਉਹ ਲੱਕੜ ਵਾਲੀ ਸੀ।
ਠੀਕ ਹੈ ਜੀ। ਇਹ ਲੱਕੜ ਵਾਲੀ ਆ ਗਈ। ਅੱਛਾ, ਉਹ ਲੱਕੜ ਵਾਲੀ, ਇਹ ਲੋਹੇ ਵਾਲੀ ਹੈ।
ਆਹ ਦੇਖੋ ਸਪੋਰਟਾਂ, ਆਹ ਲੰਮੀਆਂ ਸਪੋਰਟਾਂ ਕੋਈ ਨਹੀਂ ਲਾਉਂਦਾ ਜੀ।
ਠੀਕ ਹੈ,
ਹਾਂ, ਜਿਹੜੇ ਸਾਥੋਂ ਬਣ ਕੇ ਗਏ ਆ, ਬਸ ਤੁਸੀਂ ਸਮਝ ਹੀ ਗਏ ਗਾਹਾਂ, ਉਹ ਵੀ ਨਹੀਂ ਲਾ ਸਕਦੇ।
ਹਾਂਜੀ, ਉਹ ਵੀ ਨਹੀਂ ਲਾ ਸਕਦੇ।
ਹਾਂ, ਆਪਾਂ ਹੀ ਲਾਉਣੇ ਆ। ਇਹ
ਇਹਦਾ weight ਕਿੰਨਾ ਹੋਣਾ ਹਰਪ੍ਰੀਤ?
ਵੇਟ ਤਾਂ ਜੀ ਇਹਦਾ 2.5 ਕੁਇੰਟਲ ਆ ਜੀ ਕੱਲੀ ਰੇੜੀ ਦਾ, ਕੱਲੀ ਰੇੜੀ ਦਾ।
2.5 ਕੁਆਂਟਲ ਕੱਲੀ ਇਹਦਾ।
14 ਕੇ ਚਾਦਰ ਆ ਪ੍ਰੋਪਰ, ਜੇ ਕੋਈ ਸਾਬਤ ਕਰਦੇ ਤਾਂ ਫ੍ਰੀ ਰੇੜੀ, ਫ੍ਰੀ ਰੇੜੀ।
ਹਾਂ, ਫਰੀ ਰੇੜੀ। ਠੀਕ ਹੈ।
ਹਾਂ ਜੀ ਹਾਂ।
ਆ ਇੱਧਰ ਤਿਆਰ ਵੀ ਕੀਤੀ ਪਈ ਆ। ਇਹਦਾ ਕਿੰਨਾ weight ਆ ਜਾਂਦਾ
3 ਕੁਇੰਟਲ ਰੇੜੀ ਆ ਜੀ ਆਪਣੀ, ਇਹ 3 ਕੁਇੰਟਲ ਦੀ ਹੁੰਦੀ ਆ ਇਹ।
ਇਹ?
ਹਾਂਜੀ ਹਾਂ, 3 ਕੁਇੰਟਲ ਦੀ ਇਹ।
ਇਹ 3 ਕੁਆਂਟਲ ਦੀ ਆ ਗਈ।
ਹਾਂ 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 ਹਾਂ।
ਠੀਕ ਹੈ। ਹੁਣ ਆਪਾਂ ਜਿਹੜੇ ਖਾਸ ਚੀਜ਼ ਹੈ, ਜਿਹੜਾ ਤੁਸੀਂ ਬੈਕ ਗੇਅਰ ਲਾਇਆ ਮੋਟਰਸਾਈਕਲ ਦੇ, ਉਹ ਮਾੜਾ ਤੋਰ ਕੇ ਦਿਖਾਓ, ਪਤਾ ਵੀ ਲੱਗੇ ਵੀ ਬਾਕੀ ਤੁਰਦਾ ਕਿ ਨਾ ਤੁਰਦਾ ਨਹੀਂ ਉਹ।
ਹਾਂਜੀ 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 ਹਾਂ, ਤੋਰ ਕੇ ਦਿਖਾਉਣੇ ਆ ਕੱਟ ਦੇ।
ਉਹ ਵੀ ਤੋਰ ਕੇ ਦਿਖਾਓ, ਬੈਠੋ ਕਰਾਉਂ ਦੇ ਉੱਤੇ।
ਹਾਂ
ਬੈਕ ਵੀ ਤੋਰ ਕੇ ਦਿਖਾਵਾਂਗੇ ਹਨਾ ਵੀ ਕਿਵੇਂ ਤੁਰਦਾ ਬੈਕ ਇਹ। ਬਾਈ ਨੇ ਕਰਤਾ ਸਟਾਰਟ ਕੇਰਾ, ਹੁਣ ਲੈ ਗਿਆ ਅੱਗੇ ਨੂੰ। ਹੁਣ ਇਹਦੇ ਬੈਕ ਵੀ ਤੇ ਪੂਰਾ ਘੈਂਟ ਕੰਮ ਮਾਰਦਾ ਸਲਿੱਪ ਹਨਾ ਹਰਪ੍ਰੀਤ, ਟਾਇਰਾਂ ਥੱਲੇ ਅੱਗ ਕੱਢਦਾ,
ਹਾਂ ਜੀ ਹਾਂ ਜੀ ਹਾਂ। ਮੈਂ ਕਿਹਾ ਜੀ ਚਗਾਠਾਂ ਪਾੜਦਾ ਜੀ।
ਚਗਾਠਾ ਪਾੜਦਾ ਪੂਰਾ ਘੈਂਟ।
ਹਾਂ ਜੀ ਹਾਂ।
ਉਹ ਲਾਤਾ ਬੈਕ ਗੇਅਰ, ਬੈਕ ਵੀ ਦੱਬੀ ਤੁਰਿਆ ਆਉਂਦਾ।
ਮੈਂ ਕਿਹਾ
ਲਓ ਵੀ ਮਿੱਤਰੋ, ਬੈਕ ਵੀ ਦੱਬੀ ਤੁਰਿਆ ਆਉਂਦਾ।
ਤੁਸੀਂ ਟਾਇਰ ਦੇਖੋ ਪਹਿਲੇ ਨੰਬਰ ਤੇ ਤਾਂ ਲੱਗਦੇ ਨਾ ਜੀ ਪੂਰੇ ਘੈਂਟ।
ਹਾਂ ਹਾਂ, ਪੂਰੇ ਲੱਗਦੇ। ਲੈ ਲੈ ਲੈ, ਕਮਾਲ ਦੀ ਗੱਲ ਹੈ, ਜਮਾ ਅੱਗ ਕੱਢਦਾ।
ਦੇਖੋ ਦੇਖੋ, ਕਿਉਂ ਜੀ, ਜਿਹੜੀ ਮਾੜੀ ਰੇੜੀ ਹੋਊਗੀ ਹੁਣ ਤਾਂ ਟੁੱਟ ਜੂ ਜੀ ਇਹ, ਨਾਲੇ ਪ੍ਰੈਸ਼ਰ ਬ੍ਰੇਕ ਆ ਇਹਦੇ।
ਲੈ, ਹਾਂ, ਪ੍ਰੈਸ਼ਰ ਬ੍ਰੇਕ ਨੇ।
ਹਾਂ ਜੀ ਹਾਂ, ਦੇਸੀ ਕੰਮ ਕੋਈ ਨਹੀਂ।
ਇਹਦਾ ਘੈਂਟ ਕੰਮ ਹੈ ਯਾਰ, ਪੂਰਾ ਪੂਰਾ ਘੈਂਟ ਕੰਮ ਹੈ।
ਹਾਂ ਜੀ ਹਾਂ। ਤੁਹਾਨੂੰ ਹੁਣ ਆਪਾਂ ਬਾਡੀ ਲਾ ਕੇ ਚਲਾ ਕੇ ਦਿਖਾਵਾਂਗੇ, ਬਾਡੀ ਲਾ ਕੇ ਥੱਲੇ ਵਾਲਾ ਜਗਾੜ ਚਲਾ ਕੇ ਦਿਖਾਵਾਂਗੇ।
ਠੀਕ ਹੈ, ਠੀਕ ਹੈ।
ਇੱਕ ਮਿੰਟ ਬਾਈ ਓਏ, ਇੱਥੇ ਲਾ ਮੜਾ ਜਾ। ਆਹ ਦੇਖੋ ਸਪੋਰਟਾਂ ਲੱਗੀਆਂ, ਕੋਈ ਸਪੋਰਟਾਂ ਐ ਲਾਉਂਦਾ ਨਹੀਂ ਜਿੰਨੀਆਂ ਆਪਾਂ ਲਾਤੀਆਂ।
ਹੈਵੀ ਜਾਣੀ ਕਿ।
ਆਹ ਹੈਵੀ ਕੰਮ ਆ ਦੇਖੋ, 12 ਗੇਜ ਤੇ ਚਾਦਰ ਤੇ ਮਗਰਾਟ ਆ।
ਹਾਂ,
ਜਿਵੇਂ ਹੁਣ ਅਗਲਾ ਕਹਿ ਦਿੰਦਾ ਵੀ ਮੇਰੀ ਚਾਦਰ ਵੀ 16 ਗੇਜ ਆ, 14 ਗੇਜ ਆ, ਐ ਨਹੀਂ ਵੀ ਗੱਲੀ ਇੱਥੇ 16 ਲਾਤੀ, ਇੱਥੇ 14 ਲਾਤੀ, ਉਹ ਨਹੀਂ ਕੰਮ।
ਹਾਂ, ਉਹ ਨਹੀਂ ਹੈਗਾ।
ਜਿਹੜੀ ਇੱਕ ਚਾਦਰ ਉਹੀ ਲਾਵਾਂਗੇ।
ਠੀਕ ਹੈ,
ਠੀਕ ਆ ਜੀ। ਇਹ ਮਤਲਬ ਵੀ ਕਿਸੇ ਬੰਦੇ ਨੇ 12 ਗੇਜ ਦੀ ਬਣਵਾਈ ਆ, ਇਹ 10 ਗੇਜ ਦੀ ਵੀ ਬਣ ਜਾਂਦੀ ਆ।
ਠੀਕ ਹੈ, 10 ਦੀ ਵੀ ਬਣ ਜਾਂਦੀ ਹੈ।
ਹਾਂ, 14 ਦੀ ਵੀ ਬਣ ਜਾਂਦੀ ਆ। ਇਹ ਕਿਸੇ ਨੇ 12 ਗੇਜ ਦੀ ਬਣਾਈ ਆ, 12 ਗੇਜ ਦੀ ਚਾਦਰ ਆਈ ਏ।
ਠੀਕ, ਠੀਕ ਹੈ,
ਆਪਾਂ ਕਿਸੇ ਗਰੀਬ ਦਾ ਹੱਕ ਉਹ ਕਰਦੇ ਨਹੀਂਗੇ।
ਠੀਕ ਹੈ।
ਆਹ ਦੇਖੋ।
ਇੱਧਰ ਵੀ ਮਾਰੀ ਹਿੱਸਾ ਤੇਰੇ ਕਿੰਨੇ ਦਾ ਹਿੱਸਾ ਵੀ ਬੜਾ ਮਜ਼ਬੂਤੀ ਆ ਨਾ।
ਹਾਂ ਜੀ, ਇਹ ਹਿੱਸਾ ਹੈਵੀ ਆ ਜੀ।
ਕਿੰਨਾ ਵਜਨ ਚੱਕ ਲੂ ਹਰਪ੍ਰੀਤ ਆਏ?
ਇਹ 20 ਕੁਇੰਟਲ ਜੀ।
20 ਕੁਇੰਟਲ ਆਰਾਮ ਨਾਲ
ਹਾਂ ਜੀ ਹਾਂ। ਮੈਂ ਕਿਹਾ ਚਲਾ ਦੇਖੋ, ਚਲਾ ਕੇ ਦਿਖਾ ਬਈ ਓਏ।
ਚਲਾ ਕੇ ਦਿਖਾਈਂਗੇ ਨਾ ਬਾਈ। ਆਹ ਦੇਖੋ ਬਾਈ, ਕ੍ਰਾਸ ਘੁੰਮਦਾ ਉਵੇਂ ਜਿੱਕਰ ਹਨਾ।
ਮੇਰੀ ਗੱਲ ਸੁਣੋ, ਜਿਹੜੀ ਹੋਊਗੀ ਮਾੜੀ ਰੇੜੀ ਹੁਣ ਨੂੰ ਤਾਂ ਟੁੱਟ ਜੂ ਇਹ, ਜਿਹੜੇ ਹਿਸਾਬ ਨਾਲ ਝਟਕੇ ਆ।
ਹਾਂ, ਠੀਕ ਹੈ।
ਦੇਖੋ ਦੇਖੋ ਝਟਕੇ ਦੇਖੋ।
ਲੈ ਲਓ ਵੀ ਮਿੱਤਰੋ, ਕਮਾਲ ਹੈ, ਸਲਿੱਪ ਕੱਢਦਾ ਹੈ ਨਾ ਪੂਰੇ।
ਹਾਂ ਜੀ, ਮੂਹਰੇ ਮੂਹਰੇ ਟਾਇਰ ਦੇਖੋ।
ਦੇਖ ਪੂਰਾ ਘੈਂਟ ਕੰਮ ਹੈ ਯਾਰ। ਮੂਹਰੇ ਟਾਇਰ ਦੀ ਘੜੀਸ ਪਾਤੀ, ਮੂਹਰੇ ਟਾਇਰ ਦੀ ਘੜੀਸ ਪਾਤੀ।
ਕਿਉਂ?
ਲਓ ਵੀ ਮੂਹਰੇ ਵੀ ਟਾਇਰ ਦੀ ਘੜੀਸ ਦੇਖ, ਮੂਹਰੇ ਟਾਇਰ ਵੀ ਘੜੀਸ ਦਾ। ਬੈਕ ਕਰੀ ਬਾਈ ਕਰਾ। ਆ ਮੂਹਰਲਾ ਟਾਇਰ ਦੇਖੋ ਬਾਈ ਕਿਵੇਂ ਘੜੀਸ ਦਾ ਤੁਰਿਆ ਜਾਂਦਾ, ਪੂਰਾ ਜ਼ੋਰ ਲਾ ਰਿਹਾ ਮੋਟਰਸਾਈਕਲ ਦੇਖੋ, ਤੇ ਪੂਰਾ ਘੈਂਟ ਕੰਮ ਹੈ ਹਰਪ੍ਰੀਤ।
ਹਾਂ ਜੀ ਹਾਂ ਜੀ ਹਾਂ।
ਤੇ ਲਓ ਵੀ ਮਿੱਤਰੋ, ਆ ਇੱਧਰ ਵੀ ਦੇਖ ਲਓ, ਜਮਾ ਲੀਹਾਂ ਪਾਉਂਦਾ ਜਾਂਦਾ, ਫੇਰ ਵੀ ਨਹੀਂ ਦਬਦਾ।
ਜਿਹੜਾ ਹਾਂ ਜੀ ਹਾਂ, ਜਿਹੜੀ ਹੁਣ ਮਾੜੀ ਰੇੜੀ ਹੋਊਗੀ ਉਹਨੂੰ ਤਾਂ ਜੀ ਟੁੱਟ ਜੂ ਉਹ, ਉਹਨੂੰ ਤਾਂ ਗੇਅਰ ਹੀ ਟੁੱਟ ਜੂ ਉਹਦਾ।
ਠੀਕ ਹੈ, ਠੀਕ ਹੈ।
ਇਹ ਗੇਅਰ ਵੀ ਹੈਵੀ ਮੰਗਾਇਆ, ਹਿੱਸਾ ਵੀ ਹੈਵੀ ਆ।
ਹਿੱਸਾ ਵੀ ਹੈਵੀ ਆ, ਗੇਅਰ ਵੀ ਹੈਵੀ ਆ।
ਹਾਂ, ਬ੍ਰੇਕ ਲਾ ਕੇ ਦਿਖਾ ਦੇ ਮਾੜਾ ਜਿਹਾ, ਬ੍ਰੇਕ ਬ੍ਰੇਕ ਮਾੜੇ ਜਿਹੇ ਬ੍ਰੇਕ ਲਾ ਕੇ ਦਿਖਾ ਦੇ, ਬੈਕ ਲਿਆ ਕੇ ਮਾੜੇ ਜਿਹੇ ਬ੍ਰੇਕ ਲਾ ਕੇ ਦਿਖਾ ਦੇ।
ਬ੍ਰੇਕ ਵੀ ਹੁਣ ਬੈਕ ਆਉਂਦੀ ਆ, ਬੈਕ ਵੀ ਫੁੱਲ ਉੱਡਦੀ ਆ,
ਦੇਖੋ ਜੀ ਬ੍ਰੇਕ।
ਬ੍ਰੇਕ ਵੀ ਓਕੇ ਨੇ ਹਨਾ।
ਹਾਂ ਜੀ, ਮੈਂ ਕਿਹਾ ਜੀ, ਮੈਂ ਕਿਹਾ 20
ਪੂਰਾ ਘੈਂਟ ਕੰਮ ਬਣਾਇਆ ਯਾਰ। ਤੇ ਤਿਆਰ ਹੋ ਕੇ ਕਿੰਨੇ ਦੀ ਬਣ ਜੂ, ਰੰਗ ਰੁੰਗ ਕਰਕੇ ਸਾਰਾ ਕੁਝ ਵਿੱਚੇ
ਇਹ 45,000 ਦੀ ਜੀ, 12 ਗੇਜ ਚਾਦਰ ਲਾ ਕੇ, ਵਿੱਚੇ ਮੋਟਰਸਾਈਕਲ 70,000 ਦੀ 10 ਗੇਜ ਲਾ ਕੇ।
ਮੋਟਰਸਾਈਕਲ ਵਿੱਚੇ ਕਰ ਯਾਰ। 10 ਗੇਜ ਲਾ ਕੇ 70,000 ਦੀ
ਹਾਂ, ਜੇ ਆਪਾਂ 12 ਗੇਜ ਲਾਵਾਂਗੇ ਤਾਂ 65,000 ਦੀ ਜੀ, 65,000 ਦੀ ਜੀ।
12 ਗੇਜ ਲਾਉਂਗੇ ਤਾਂ 65,000 ਦੀ। ਠੀਕ ਹੈ। ਤੇ ਬਾਈਆਂ ਨੂੰ ਐਂ ਦੱਸ ਦੇ ਆਉਣਾ ਕਿੱਥੇ ਹੈ।
ਹਾਂਜੀ ਹਾਂਜੀ ਹਾਂਜੀ। ਆਪਣਾ ਬਠਿੰਡਾ ਰੋਡ ਹੰਡਿਆਇਆ, ਜਿੱਥੇ ਆਪਣਾ ਵਿਸ਼ਵਕਰਮਾ ਦਾ ਮੰਦਿਰ ਆ ਜੀ, ਆਊਟਲੈਟ ਆ ਜਿਹੜਾ, ਆਊਟਲੈਟ ਤੋਂ ਅੜੀਸਰ ਵਾਲਾ ਮੋੜ ਮੁੜਦਾਗਾ, ਉੱਥੇ ਆਪਣੀ ਦੁਕਾਨ ਆ, ਸਰਕਾਰੀ ਪ੍ਰਾਇਮਰੀ ਸਕੂਲ ਆ, ਖੁੱਡੀ ਰੋਡ ਆ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਮੋਬਾਈਲ ਨੰਬਰ ਕਿੰਨਾ ਬਾਈ ਹਰਪ੍ਰੀਤ?
ਆਪਣਾ ਹੈਗਾ ਜੀ 98772 53410।
ਠੀਕ ਹੈ।
ਹਾਂਜੀ, ਇੱਕ ਗੱਲ ਹੋਰ ਜੀ, ਜਿਹੜੇ ਬੰਦੇ ਨੇ ਰੇਹੜੀ ਲੈਣੀ ਆ, ਵੀਰ ਬਣ ਕੇ ਉਹੀ ਫੋਨ ਕਰੇ, ਫਾਲਤੂ ਸਾਨੂੰ ਫੋਨ ਆਉਣਾ ਨਹੀਂ ਚਾਹੀਦਾ ਜੀ।
ਦੁਬਾਰੇ। ਹਾਂਜੀ, ਹਾਂਜੀ, ਠੀਕ ਹੈ,
ਪਤਾ ਕੀ ਗੱਲ ਆ ਜੀ, ਫੋਨ ਵਿੱਚ ਜਿਹੜਿਆਂ ਨੇ ਲੈਣੀ ਹੁੰਦੀ ਆ ਉਹਦਾ ਚੱਕਿਆ ਨਹੀਂ ਜਾਂਦਾ ਜੀ।
ਠੀਕ ਹੈ ਜੀ, ਹਾਂਜੀ, ਠੀਕ ਹੈ।
ਹਾਂ, ਜਿਹੜੇ ਬੰਦੇ ਨੇ ਮਤਲਬ ਲੈਣੀ ਆ ਉਹੀ ਫੋਨ ਕਰੇ।
ਲਓ ਵੀ ਮਿੱਤਰੋ, ਜਿਹਨੇ ਰੇਹੜੀ ਬਣਾਉਣੀ ਆ, ਇਹ ਜਿਹੜਾ ਰੇਹੜੀ ਬਣਾਉਣ ਦਾ ਚਾਹਵਾਨ ਹੈ, ਹਰਪ੍ਰੀਤ ਨਾਲ ਉਹੀ ਕੰਟੈਕਟ ਕਰਿਓ। ਸਕਰੀਨਸ਼ਾਟ ਲਿਆ ਕੇ ਦਿਖਾ ਦਿਓ, ਕੋਈ 5-4 ਹੋਰ ਵੀ ਘੱਟ ਕਰ ਦੂਗਾ।
ਹਾਂਜੀ ਹਾਂ, ਕਰਦਾ ਮੈਂ ਕਿਹਾ ਜੀ ਕਰ ਦਾਂਗੇ।
ਠੀਕ ਹੈ,
ਜਿਹੜਾ ਬੰਦਾ ਸਾਡੀ ਵੀਡੀਓ ਲਾਈਕ ਸ਼ੇਅਰ ਕਰਕੇ ਆਊਗਾ, ਉਹਨੂੰ ਡਿਸਕਾਊਂਟ 3000 ਰੁਪਏ ਦਾ।
ਹਾਂਜੀ। 3000 ਰੁਪਇਆ ਲਓ ਜੀ, ਬਿਨ ਬੋਲੇ ਤੋਂ 3000 ਰੁਪਇਆ ਡਿਸਕਾਊਂਟ ਰੇਹੜੀ ਦੇ ਵਿੱਚੋਂ ਹੋ ਜੂ।
ਹਾਂਜੀ ਹਾਂ।
ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।